ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਨੂੰ ਜੈਸੇ ਕਿ ਪਤਾ ਹੀ ਆ ਜੀ ਕਿ ਕੱਲ੍ਹ ਪਰਸੋਂ ਦੀ ਇੱਕ ਵੀਡੀਓ ਚੱਲ ਰਹੀ ਆ, ਜਿਹਦੇ ਵਿੱਚ ਦੋ ਨਿਹੰਗ ਸਿੰਘਾਂ ਨੂੰ ਅਖੌਤੀ ਨਿਹੰਗ ਸਿੰਘ ਕਹਿ ਕੇ ਜਿਹੜਾ ਸੰਬੋਧਨ ਕੀਤਾ ਜਾ ਰਿਹਾ ਵਾ। ਕਿ ਉਹ ਮਸਲਾ ਜਿਹੜਾ ਵਾ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਵੀਡੀਓ ਤੋਂ ਤੁਹਾਨੂੰ ਕਲੀਅਰ ਕਰ ਦਿੰਦਾ ਵਾਂ, ਅਸੀਂ ਕਿਸ ਬਾਬਤ ਗੱਲ ਕਰ ਰਹੇ ਹਾਂ ਜੀ। ਉਹ ਵੀਡੀਓ ਹੈਗੀ ਆਹ ਵਾਲੀ ਜੀ, ਸ਼ਾਇਦ ਮੇਰੇ ਹਿਸਾਬ ਨਾਲ।
ਇੱਕ ਅਣਹੋਣੀ ਵਾਪਰ ਕੇ ਤਾਂ ਤੁਹਾਨੂੰ ਦੱਸ ਦਈਏ ਕਿ ਨਿਹੰਗ ਸਿੰਘ ਬਾਣੇ ਦੇ ਵਿੱਚ ਦੋ ਨੌਜਵਾਨ ਆਫਿਸ ਦੇ ਅੰਦਰ ਦਾਖਲ ਹੁੰਦੇ ਨੇ ਤੇ ਇਸ ਆਫਿਸ ਦੇ ਹੀ ਐਂਕਰ
ਠੀਕ ਹੈ ਜੀ। ਇਹ ਵੀਡੀਓ ਦੇ ਛੋਟੀ ਜਿਹੀ ਇੱਕ ਕਲਿੱਪ ਤੋਂ ਲੈ ਕੇ ਪ੍ਰਸ਼ਾਸਨ ਸਾਡੇ ਤੇ ਕਿਡਨੈਪਿੰਗ ਦਾ ਪਰਚਾ ਜਿਹੜਾ ਪਾ ਰਹੇ ਆ, ਪਤਾ ਨਹੀਂ ਪਾ ਦਿੱਤਾ ਵਾ, ਜਦ ਕਿ ਇਸ ਮਸਲੇ ਦੀ ਕਿਸੇ ਨੇ ਵੀ ਪੁੱਛਣ ਦੀ ਆਪਣੇ ਕੋਸ਼ਿਸ਼ ਨਹੀਂ ਕੀਤੀ, ਭਾਈ ਇਹ ਮਸਲਾ ਹੈ ਕੀ ਹੈ। ਅਸੀਂ ਇਹ ਮਸਲੇ ਨੂੰ ਆਪਣੇ ਤੁਹਾਡੇ ਸਾਰੇ ਸੰਗਤ ਦੇ ਸਾਹਮਣੇ ਰੱਖਣਾ ਚਾਹ ਰਹੇ ਹਾਂ ਕਿ ਮਸਲਾ ਇਹ ਸ਼ੁਰੂ ਕਿੱਥੋਂ ਹੋਇਆ ਤੇ ਹੈ ਕੀ ਸੀ ਜੀ, ਕਿਉਂਕਿ ਉਹਦੇ ਵਿੱਚ ਸਾਡਾ ਬਹੁਤ ਹੀ ਗਲਤ ਪ੍ਰਚਾਰ ਕੀਤਾ ਜਾ ਰਿਹਾ ਵਾ। ਜਿਹੜਾ ਸਿੰਘ ਇਹਦੇ ਵਿੱਚ ਉਹਨਾਂ ਨੇ ਐਂਕਰ ਦੱਸਿਆ ਗੁਰਪਿਆਰ ਸਿੰਘ ਜੀ, ਇਹ ਗੁਰਪਿਆਰ ਸਿੰਘ ਆਪਦੀ ਸਿਸਟਰ ਦੇ ਨਾਲ ਸਾਡੇ ਕੋਲ ਮੋਹਾਲੀ ਮੋਰਚੇ ਦੇ ਵਿੱਚ ਆਪਣੀ ਫਰਿਆਦ ਲੈ ਕੇ ਆਇਆ ਕਿ ਬਾਬਾ ਜੀ, ਪ੍ਰਸ਼ਾਸਨ ਨੇ ਮੇਰਾ ਕੰਮ ਨਹੀਂ ਕੀਤਾ, ਮੇਰੇ ਕਿਸੇ ਡੀਲਰ ਕੋਲ ਪੈਸੇ ਫਸੇ ਹੋਏ ਆ, ਆਪ ਜੀ ਕਿਰਪਾ ਕਰਕੇ ਸਾਡੇ ਪੈਸੇ ਕਢਵਾ ਕੇ ਦਿਓ, ਕਿਉਂਕਿ ਸਾਡੀ ਕੋਈ ਵੀ ਮਦਦ ਨਹੀਂ ਕਰ ਰਿਹਾ। ਅਸੀਂ ਚਲੋ ਉਹਨਾਂ ਦੀ ਦੋਵੇਂ ਭੈਣ ਭਰਾਵਾਂ ਦੀ ਗੱਲ ਸੁਣੀ, ਉਹਨਾਂ ਨੇ ਬੜੇ ਹੀ ਯਾਨੀ ਕਿ ਇੱਕ ਏਦਾਂ ਸਾਨੂੰ ਜਚਾਇਆ ਕਿ ਹਾਂ ਵੀ ਜਿੱਦਾਂ ਕਿ ਬੜੇ ਹੀ ਸ਼ਰੀਫ ਹੋਣ, ਪਰ ਉਹ ਹੈ ਨਹੀਂ ਸੀ। ਉਹਨਾਂ ਨੇ ਚਲੋ ਸਾਨੂੰ ਦੱਸਿਆ, ਅਸੀਂ ਉਹਨਾਂ ਦੀ ਗੱਲ ਸੁਣੀ, ਉਹਨਾਂ ਦੇ ਨਾਲ ਆਪ ਸੰਗਤਾਂ ਦੇ ਨਾਲ, ਮਹਾਂ ਗੱਲ ਦੇ ਨਾਲ ਅਸੀਂ ਜਾ ਕੇ ਉਹਦੇ ਘਰ ਗੱਲ ਸੁਣੀ ਉੱਥੇ ਵੀ। ਫਿਰ ਅਸੀਂ ਉਹਨਾਂ ਦੇ ਜਿਹੜੇ ਪਿੰਡ ਦੇ ਜਿਹੜੇ ਆਪਣੇ ਉਹਨਾਂ ਦੇ ਡੀਲਰ ਸੀ, ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਵੀ ਬਿਲਕੁਲ ਸੱਚ ਗੱਲ ਦੱਸੀ, ਜਿਨ੍ਹਾਂ ਦਾ ਇਹ ਨਾਮ ਲੈ ਕੇ ਸੰਬੋਧਨ ਕਰ ਰਿਹਾ ਕਿ ਮਦਨ ਤੇ ਆਪਣੇ ਭੋਲਾ, ਉਹ ਬੰਦਿਆਂ ਦਾ ਕੋਈ ਵੀ ਕਸੂਰ ਨਹੀਂ ਸੀ, ਸਿਰਫ ਕਿ ਇਹਨਾਂ ਨੂੰ ਇੱਕ ਉਹਨਾਂ ਨੇ ਵਿੱਚ ਜਿਹੜੀ ਜਾਇਦਾਦ ਦਵਾਈ ਸੀ, ਉਹਦੇ ਵਿੱਚ ਉਹਨਾਂ ਨੇ, ਉਹ ਡੀਲਰ ਸੀ ਜਿਨ੍ਹਾਂ ਨੇ ਨਾਲ ਹੋ ਕੇ ਵਿੱਚ ਦਵਾਈ ਸੀ, ਨਾ ਕਿ ਉਹਨਾਂ ਦਾ ਕੋਈ ਪੈਸਿਆਂ ਦਾ ਮਸਲਾ, ਉਹਨਾਂ ਨਾਲ ਕੋਈ ਲੈਣ ਦੇਣ ਸੀ। ਠੀਕ ਹੈ ਜੀ। ਇਹਨਾਂ ਦਾ ਮਸਲਾ ਇਹ ਸੀ ਜੀ, ਇਹਨਾਂ ਨੇ ਕਿਸੇ ਵਿਅਕਤੀ ਕੋਲੋਂ, ਧਮਤਾਨ ਸਾਹਿਬ ਦਾ ਵਿਅਕਤੀ ਆ ਰਵੀ ਨਾਮ ਦਾ, ਉਹਦੇ ਕੋਲੋਂ ਜ਼ਮੀਨ ਖਰੀਦੀ। ਜ਼ਮੀਨ ਖਰੀਦਣ ਤੋਂ ਬਾਅਦ ਉਹਨਾਂ ਦੇ ਪਤਾ ਨਹੀਂ 11,77,000 ਰੁਪਇਆ ਇਹ ਬੰਦੇ ਨੇ ਦੇਣਾ ਸੀ, ਪਰ ਉਹ ਬੰਦਾ ਇਮਾਨਦਾਰ ਸੀ, ਉਹ ਬੰਦੇ ਨੇ ਇਹਨਾਂ ਦੀ ਰਜਿਸਟਰੀ ਕਰਾਤੀ। ਰਜਿਸਟਰੀ ਕਰਾਉਣ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਇਹ ਗੁਰਪਿਆਰ ਸਿੰਘ, ਇਹਨਾਂ ਦੇ ਪਿਤਾ ਜੀ ਤੇ ਇਹਨਾਂ ਦੇ ਮਾਤਾ ਜੀ ਤੇ ਇਹਨਾਂ ਦੀ ਸਿਸਟਰ, ਇਹ ਚਾਰੇ ਟੱਬਰ ਦੇ ਜੀ ਆ। ਇਹਨਾਂ ਨੇ ਜਾ ਕੇ ਆਪਣੇ ਜਿਹੜਾ ਇੱਕ ਵਿੱਚ ਡੀਲਰ ਹੋਰ ਸੀ ਬਾਹਮਣੀਵਾਲ ਤੋਂ, ਆਪਣੇ ਦੇਵਰਾਜ ਸ਼ਰਮਾ ਜੀ, ਇਹਨਾਂ ਨੇ ਉਹਨਾਂ ਨੂੰ ਕੋਈ ਪੇਮੈਂਟ ਦੇ ਕੇ ਆਂਦੀ 11,77,000 ਰੁਪਈਆ।
ਤੇ ਸਾਡੇ ਕੋਲ ਜਦੋਂ ਇਹਨਾਂ ਨੇ ਫਰਿਆਦ ਕੀਤੀ ਜੀ, ਅਸੀਂ ਆਪਦੀ ਜਿਹੜੀ ਪੇਮੈਂਟ ਉਹ ਡੀਲਰ ਨੂੰ ਦੇ ਦਿੱਤੀ ਹੈ ਜੀ। ਡੀਲਰ ਨੇ ਗਾਂਹ ਜਿਹੜਾ ਮਾਲਕ ਆ ਜ਼ਮੀਨ ਦਾ, ਉਹਨੂੰ ਪੈਸੇ ਨਹੀਂ ਦਿੱਤੇ। ਚਲੋ ਜੀ, ਸੰਗਤਾਂ ਫੌਜਾਂ ਗਈਆਂ, ਜਾ ਕੇ ਜੀ ਜਦੋਂ ਉਹਨਾਂ ਨਾਲ ਬਚਨ ਕੀਤੇ ਸੀ ਉਹਨਾਂ ਦੇ ਪਿੰਡ ਜਾ ਕੇ, ਉਹ ਕਹਿੰਦਾ ਜੀ ਠੀਕ ਆ ਜੀ, ਆਪਣੇ ਪੈਸੇ ਜਿਹੜੇ ਆ ਅਸੀਂ ਦੇਣਦਾਰ ਆ। ਪਰ ਗੱਲ ਇਹ ਹੈ ਕਿ ਜਦ ਉਸ ਟਾਈਮ ਤੱਕ ਸਾਨੂੰ ਗੁਰਪਿਆਰ ਨੇ ਬਿਲਕੁਲ ਵੀ ਗੱਲ ਸਹੀ ਨਹੀਂ ਸੀ ਦੱਸੀ। ਸਾਨੂੰ ਇਹ ਕਹਿ ਕੇ ਲੈ ਕੇ ਗਿਆ ਸੀ ਜੀ ਕਿ ਬਾਬਾ ਜੀ, ਅਸੀਂ ਉਹਨੂੰ ਪੈਸੇ ਦੇ ਬੈਠੇ ਆ ਉਹਨਾਂ ਵਾਲੇ, ਪਰ ਉਹ ਸਾਡੇ ਪੈਸੇ ਨਹੀਂ ਦੇ ਰਿਹਾ। ਚਲੋ ਅਸੀਂ ਉਹਨਾਂ ਨਾਲ ਜੋ ਬਚਨ ਕੀਤਾ, ਪਤਾ ਨਹੀਂ ਉਹ ਉਹਨਾਂ ਨੇ ਆਪਣੇ ਸਾਡੀ ਗੱਲ ਮੰਨ ਲਈ ਜਾਂ ਸਾਡਾ ਲਿਹਾਜ਼ ਰੱਖਿਆ। ਚਲੋ ਜੀ, ਅਸੀਂ ਹੁਣ ਉਹ ਬੰਦੇ ਨੇ ਆਪਦੇ ਭਰਾ ਦੇ ਦੋ ਚੈੱਕ ਦਿੱਤੇ ਇਹਨਾਂ ਨੂੰ, ਇੱਕ 6.5 ਲੱਖ ਦਾ, ਇੱਕ 5,27,000 ਰੁਪਏ ਦਾ। ਕਿ ਉਸ ਤੋਂ ਬਾਅਦ ਚੋਂ ਸਟਾਂਪ ਦੇ ਉੱਤੇ ਤਹਿਸੀਲ 'ਚ ਜਾ ਕੇ ਨੋਟਰੀ ਅਟੈਸਟਡ ਕਰਵਾ ਕੇ ਪੂਰਾ ਸਟਾਂਪ ਦਿੱਤਾ ਇਹਨਾਂ ਨੂੰ। ਤੁਹਾਨੂੰ ਮੈਂ ਉਹ ਵੀ ਦਿਖਾ ਦੇਣਾ ਵਾ ਜੀ ਕਿ ਆਹ ਵਾਲਾ ਸਟਾਂਪ ਅਸੀਂ ਇਹਨਾਂ ਨੂੰ ਲੈ ਕੇ ਦਿੱਤਾ ਜੀ, ਆਹ ਦੇਖ ਸਕਦੇ ਹੋ, ਇਹਦੇ ਵਿੱਚ ਪੂਰਾ ਨੋਟਰੀ ਅਟੈਸਟਡ ਕਰਾ ਕੇ ਦਿੱਤਾ ਕੰਮ ਉਹਨਾਂ ਦਾ। ਉਸ ਤੋਂ ਬਾਅਦ ਚੋਂ ਜੀ ਕੀ ਹੋਇਆ, ਇਹ ਜਿਹੜਾ ਗੁਰਪਿਆਰ ਸਿੰਘ ਸੀ ਜੀ, ਇੱਕ 6.5 ਲੱਖ ਦਾ ਉਹਨੂੰ ਬਿਆਨਾ ਲੈ ਕੇ ਦਿੱਤਾ। ਅਸੀਂ ਇਹ ਤਿੰਨ ਚੀਜ਼ਾਂ ਉਹਨਾਂ ਨੂੰ ਲੈ ਕੇ ਦਿੱਤੀਆਂ, ਉਹਨਾਂ ਦਾ ਕੰਮ ਅਸੀਂ ਕਰਵਾ ਕੇ ਦਿੱਤਾ। ਬਸ ਗੱਲ ਕੀ ਸੀ, ਉਹਦੇ ਵਿੱਚ ਉਹਨਾਂ ਨੇ ਸਾਡੇ ਨਾਲ ਜਿਹੜੀ ਕਮਿਟਮੈਂਟ ਕੀਤੀ ਸੀ ਕਿ ਚਲੋ ਮਹਾਰਾਜ ਜਿਹੜਾ ਫੌਜਾਂ ਦਾ ਦਸਵੰਧ ਹੁੰਦਾ, ਅਸੀਂ ਉਹਨਾਂ ਨੂੰ ਇਹ ਕਿਹਾ ਸੀ ਕਿ ਭਾਈ ਉਹ ਤੁਹਾਨੂੰ ਜ਼ਰੂਰ ਲੱਗੂਗਾ, ਠੀਕ ਹੈ ਜੀ। ਪਰ ਇਹਨਾਂ ਨੇ ਸਾਡੇ ਨਾਲ ਇਹ ਬਚਨ ਕੀਤਾ, ਬਾਬਾ ਜੀ ਦਸਵੰਧ ਦੀ ਛੱਡੋ, ਅਸੀਂ ਤੁਹਾਨੂੰ ਵਿੱਚੋਂ 30% ਦੇ ਦਿਆਂਗੇ ਜੇ ਸਾਡਾ ਕੰਮ ਹੋ ਜਾਂਦਾ ਵਾ।
ਬਿਲਕੁਲ।
ਠੀਕ ਹੈ ਜੀ। ਅਸੀਂ ਉਹਨਾਂ ਦਾ ਕੰਮ ਕਰਵਾ ਦਿੱਤਾ, ਸਾਰਾ ਕੁਝ ਹੋ ਗਿਆ। ਹੋਣ ਤੋਂ ਬਾਅਦ 2-3 ਮਹੀਨੇ ਲੰਘ ਗਏ। 2-3 ਮਹੀਨੇ ਲੰਘਣ ਤੋਂ ਬਾਅਦ ਜੀ ਅਸੀਂ ਉਹਨਾਂ ਨੇ ਜਦੋਂ ਬਚਨ ਕੀਤੇ, ਮਹਾਰਾਜ ਜੀ ਆਪ ਜੀ ਉਹ ਜਿਹੜੀ ਫੌਜਾਂ ਦੀ ਤੁਸੀਂ ਸਾਡੇ ਨਾਲ ਭੇਟਾ ਕੀਤੀ ਆ, ਉਹ ਦੇ ਦਿੱਤੀ ਜਾਵੇ ਜੀ। ਜਦੋਂ ਅਸੀਂ ਇਹ ਗੱਲ ਕੀਤੀ ਉਹਨਾਂ ਦੇ ਨਾਲ, ਤੇ ਉਹ ਥੋੜ੍ਹਾ ਜਿਹਾ ਜਦੋਂ ਸੋਚੀ ਜੇ ਪੈ ਗਿਆ। ਸੋਚਣ ਤੋਂ ਬਾਅਦ ਉਹ ਬੰਦੇ ਗੁਰਪਿਆਰ ਨੇ ਸਾਨੂੰ ਇਹ ਵਚਨ ਕੀਤਾ, ਬਾਬਾ ਜੀ ਤੁਸੀਂ ਇੱਕ ਵਾਰੀ ਮੇਰੇ ਵਕੀਲ ਨਾਲ ਗੱਲ ਕਰ ਲਓ। ਅਸੀਂ ਉਹਦੇ ਵਕੀਲ ਨਾਲ ਜਦੋਂ ਗੱਲ ਕੀਤੀ, ਉਹਦਾ ਵਕੀਲ ਸਾਨੂੰ ਫੋਨ ਤੇ ਉਹਨੇ ਗਲਤ ਸ਼ਬਦਾਵਲੀ ਵਰਤੀ ਸਾਡੇ ਨਾਲ।
ਗੰਦੀ ਸ਼ਬਦ।
ਗੰਦੀ ਸ਼ਬਦਾਵਲੀ ਵਰਤੀ। ਜਦ ਤੋਂ ਅਸੀਂ ਉਹਦੇ ਨਾਲ ਗੱਲ ਨਹੀਂ ਕੀਤੀ, ਭਾਈ ਆਪਦੇ ਵਕੀਲ ਨੂੰ ਸਮਝਾ ਕਿ ਭਾਈ ਇਹ ਤੇਰਾ ਵਕੀਲ ਗਲਤ ਗੱਲ ਕਰ ਰਿਹਾ ਵਾ ਜੀ। ਅਸੀਂ ਉਹ ਵਕੀਲ ਦੇ ਪਿੰਡ ਵੀ ਗਏ, ਪਿੰਡ ਜਾ ਕੇ ਉੱਥੇ ਪੰਚਾਇਤ 'ਚ ਬਿਠਾ ਕੇ ਉਹਨਾਂ ਨਾਲ ਗੱਲ ਕੀਤੀ, ਉਹਨੇ ਮਾਫੀ ਮੰਗੀ ਵਕੀਲ ਨੇ।
ਬਿਲਕੁਲ।
ਉਹ ਵਕੀਲ ਨੇ ਕੀ ਕੀਤਾ ਜੀ, ਸਾਡੇ ਆਪਦੀ ਉਹ ਇੱਕ ਈਗੋ ਹਰਟ ਹੋਣ ਦੇ ਕਰਕੇ ਗਲਤੀ ਦੀ ਜਿਹੜੀ ਉਹਨੇ ਸਾਡੇ ਤੇ ਇਹਦੇ ਮੋਢੇ ਤੇ ਰੱਖ ਕੇ ਸਾਡੇ ਤੇ ਚਲਾਈ ਕਿ ਹਾਂ ਬਈ ਤੂੰ ਭਾਈ ਉਹਨਾਂ ਨੂੰ ਕਹਿ ਦੇ ਬਾਈ ਮੈਂ ਨਹੀਂ ਦਿੰਦਾ ਪੈਸੇ ਪੂਸੇ। ਠੀਕ ਹੈ ਜੀ। ਅਸੀਂ ਇਹਨੂੰ ਫਿਰ ਜਦੋਂ ਕਿਹਾ ਮਹਾਰਾਜ ਸਾਡੀ ਭੇਟਾ, ਕਹਿੰਦਾ ਜੀ ਉਹ ਤਾਂ ਦੇਖੋ ਜੀ ਸਾਡਾ ਤਾਂ ਕੰਮ ਹੀ ਨਹੀਂ ਹੋਇਆ, ਸਾਡਾ ਜਾਣੀ ਕਿ ਲਾਰੇ ਲੱਪੇ ਲਾਉਣ ਲੱਗ ਪਿਆ ਬੰਦਾ। ਜਦੋਂ ਲਾਰੇ ਲੱਪੇ ਲਾਉਣ ਲੱਗ ਪਿਆ ਤੇ ਅਸੀਂ ਇਹਨਾਂ, ਸਾਡੇ ਕੋਲ ਰਿਕਾਰਡਿੰਗ ਆ ਬਕਾਇਦਾ, ਇਹਦੀ ਗੁਰਪਿਆਰ ਸਿੰਘ ਦੀ ਰਿਕਾਰਡਿੰਗ ਆ ਸਾਰੀ, ਸਾਡੇ ਨਾਲ ਇਹਨੇ ਕਮਿਟਮੈਂਟ ਕੀਤੀ ਹੈ ਇੰਨੇ ਪੈਸਿਆਂ ਦੀ, ਸਾਰਾ ਕੁਝ ਜੋ ਵੀ ਆ, ਸਾਰੀ ਗੱਲਬਾਤ ਆ ਸਾਡੇ ਕੋਲ ਰਿਕਾਰਡਿੰਗ ਆ। ਇਹਨਾਂ ਦੇ ਪਰਿਵਾਰ ਦੇ ਨਾਲ ਗੱਲ ਹੋਈ ਆ, ਉਹਦੀ ਵੀਡੀਓ ਵੀ ਆ ਸਾਡੇ ਕੋਲ, ਜਿੱਥੇ ਪ੍ਰਸ਼ਾਸਨ ਨੂੰ ਗਲਤ ਬੋਲ ਰਿਹਾ ਵਾ ਕਿ ਪ੍ਰਸ਼ਾਸਨ ਨੇ ਤੇ ਆਪਣੇ ਪ੍ਰਸ਼ਾਸਨ ਮੈਨੂੰ ਆਪਣੇ ਪਰੇਸ਼ਾਨ ਕਰ ਰਿਹਾ ਜੀ, ਪਰੇਸ਼ਾਨ ਕਰ ਰਿਹਾ, ਤੰਗ ਕਰ ਰਿਹਾ ਮੈਨੂੰ, ਡਰਾ ਧਮਕਾ ਰਿਹਾ ਮੈਨੂੰ ਪ੍ਰਸ਼ਾਸਨ। ਠੀਕ ਹੈ ਜੀ, ਪੁਲਿਸ ਦੀ ਇਹਨੇ ਸਾਫ਼ ਕਹੀ, ਮੇਰੇ ਕੋਲ ਉਹਦੀ ਵੀ ਇਹਦੀ ਆਡੀਓ ਵੀ ਹੈਗੀ ਹੈ। ਠੀਕ ਹੈ ਜੀ, ਇਹਨਾਂ ਦੇ ਪਰਿਵਾਰ ਨਾਲ ਗੱਲ ਹੋ ਰਹੀ, ਸਾਰਾ ਕੁਝ ਹੈਗਾ ਜੀ। ਪਰ ਜਦ ਕਿ ਉੱਥੇ ਜਦੋਂ ਪ੍ਰਸ਼ਾਸਨ ਨੇ ਵੀ ਇਹਨਾਂ ਨੇ ਸਾਡੇ, ਜਦੋਂ ਅਸੀਂ ਇਹਨਾਂ ਨੂੰ ਪੈਸਿਆਂ ਦਾ ਕਿਹਾ ਤਾਂ ਇਹਨਾਂ ਨੇ ਸਾਨੂੰ ਆਪਦੇ ਉੱਥੇ ਮੂਨਕ ਥਾਣਾ ਜਿਹੜਾ ਇਹਨਾਂ ਨੂੰ ਲੱਗਦਾ ਵਾ, ਉੱਥੇ ਡਿਪਟੀ ਦੇ ਕੋਲ ਇਹਨਾਂ ਨੇ ਸਾਡੇ ਖਿਲਾਫ ਦਰਖਾਸਤ ਦੇ ਦਿੱਤੀ ਜੀ। ਦਰਖਾਸਤ ਇਹ ਦਿੱਤੀ ਜੀ ਕਿ ਜੀ ਸਾਡੇ ਕੋਲੋਂ ਨਿਹੰਗ ਜਿਹੜੇ ਫਿਰੌਤੀਆਂ ਮੰਗਦੇ ਆ ਜੀ, ਇਹ ਸਾਨੂੰ ਧਮਕਾਉਂਦੇ ਆ ਜੀ। ਚਲੋ ਜੀ, ਅਸੀਂ ਫੌਜਾਂ ਉੱਥੇ ਜਦੋਂ ਗਈਆਂ, ਜਾ ਕੇ ਗੱਲਬਾਤ ਕੀਤੀ ਡਿਪਟੀ ਦਫ਼ਤਰ ਦੇ ਵਿੱਚ। ਤੁਸੀਂ ਨਹੀਂ ਯਕੀਨ ਤੇ ਆਪਣੇ ਡਿਪਟੀ ਦਫ਼ਤਰ ਦੀ ਵੀ ਵੀਡੀਓ ਕਢਵਾ ਕੇ ਦੇਖ ਸਕਦੇ ਹੋ। ਗੁਰਿੰਦਰ ਸਿੰਘ ਬੱਲ ਡਿਪਟੀ ਆ ਜੀ ਉੱਥੋਂ ਦੇ। ਉੱਥੇ ਉਹਨਾਂ ਨੇ ਵੀ, ਡਿਪਟੀ ਸਾਹਿਬ ਨੇ ਸਾਡੀ ਗੱਲ ਸੁਣੀ, ਉਹਨਾਂ ਨੇ ਬਿਲਕੁਲ ਨਿਰਣੈ ਸਹੀ ਲਿਆ ਜੀ ਕਿ ਇਹ ਬੰਦਾ ਗਲਤ ਹੈ, ਕਿਉਂਕਿ ਇਹ ਸਾਡੇ ਕੋਲ ਵੀ ਪਹਿਲੋਂ ਆਇਆ ਸੀ, ਪਰ ਪੁਲਿਸ ਨੂੰ ਵੀ ਮੂਰਖ ਬਣਾ ਗਿਆ ਬੰਦਾ। ਤੇ ਫਿਰ ਉਸ ਤੋਂ ਬਾਅਦ ਚੋਂ ਜੀ ਉਹਨਾਂ ਨੇ ਸਹੀ ਗੱਲ ਕਰਦੇ ਹੋਏ ਅਸੀਂ ਕਿ ਪ੍ਰਸ਼ਾਸਨ ਨੂੰ ਜਦੋਂ ਡਿਪਟੀ ਸਾਹਿਬ ਨਾਲ ਗੱਲ ਕੀਤੀ ਜੀ ਕਿ ਸਰ, ਸਾਡਾ ਕੋਈ ਮਸਲਾ ਨਹੀਂ ਇਹ ਬੰਦੇ ਨਾਲ, ਜੇ ਤੇ ਅਸੀਂ ਇਹਦਾ ਕੰਮ ਕਰਵਾ ਕੇ ਦਿੱਤਾ ਤਾਂ ਸਾਡੀ ਭੇਟਾ ਦਿੱਤੀ ਜਾਵੇ, ਜੇ ਇਹ ਕਹਿੰਦਾ ਨਹੀਂ ਕਰਵਾ ਕੇ ਦਿੱਤਾ ਤੇ ਸਾਡੇ ਜਿਹੜੇ ਕਾਗਜ਼ੀ ਪੱਤਰ ਇਹਨੂੰ ਲੈ ਕੇ ਦਿੱਤੇ ਸਾਨੂੰ ਵਾਪਸ ਕਰ ਦੇ, ਸਾਡਾ ਮਸਲਾ ਖਤਮ, ਸਾਡੇ ਨਾਲ ਇਹਦਾ ਨਾਲ ਕੋਈ ਲੈਣ ਦੇਣ ਨਹੀਂ। ਪ੍ਰਸ਼ਾਸਨ ਨੇ ਉਹੀ ਦੋ ਗੱਲਾਂ ਉਹਨਾਂ ਦੇ ਅਗਾੜੀ ਰੱਖੀਆਂ ਜੀ, ਉਹ ਪ੍ਰਸ਼ਾਸਨ ਨੂੰ ਵੀ ਟਾਲਮ ਟੋਲ ਕਰ ਗਿਆ ਬੰਦਾ। ਉਸ ਤੋਂ ਬਾਅਦ ਚੋਂ ਸਾਡੇ ਉਹਨਾਂ ਨੇ ਪਤਾ ਨਹੀਂ ਕਿੰਨੇ ਕੁ ਗੇੜੇ ਉੱਥੇ ਲਵਾਤੇ ਹੋਣੇ, ਕਦੀ ਅਸੀਂ ਜਾਇਆ ਕਰੀਏ, ਕੋਈ ਸਾਡਾ ਲੜ ਪੱਲਾ ਨਾ ਫੜਨ। ਉਸ ਤੋਂ ਬਾਅਦ ਚੋਂ ਜੀ ਇਹਨਾਂ ਨੇ ਕੀ ਕੀਤਾ ਜੀ, ਇੱਕ ਮੂਨਕ ਦਾ ਪ੍ਰਧਾਨ ਆ ਜੋ ਆਪਣੇ ਆਪ ਨੂੰ ਐਮਸੀ ਆ ਉੱਥੋਂ ਦਾ, ਫਿਰ ਮੂਨਕ ਦਾ ਤੇ ਟਰੱਕ ਯੂਨੀਅਨ ਦਾ ਪ੍ਰਧਾਨ ਆ, ਉਹਨੇ ਸਾਨੂੰ ਕਾਲ ਲਾ ਕੇ ਫਿਰ ਧਮਕੀਆਂ ਦਿੱਤੀਆਂ ਜੀ ਕਿ ਤੁਹਾਡੇ ਤੇ ਜੀ ਫਿਰੌਤੀ ਦਾ ਪਰਚਾ ਪਾਵਾਂਗੇ, ਤੁਹਾਡੇ ਤੇ ਤੁਸੀਂ ਕੱਢਨੇ ਆਪਣੇ ਫਿਰੌਤੀਆਂ ਮੰਗਦੇ ਆ, ਤੁਸੀਂ ਐਂ ਕਰਦੇ ਆ। ਸਾਨੂੰ ਬੜੀ ਗਲਤ ਸ਼ਬਦਾਵਲੀ ਵਰਤੀ, ਉਹਦੀ ਵੀ ਸਾਡੇ ਕੋਲ ਆਡੀਓ ਅਵੇਲੇਬਲ ਆ, ਅਸੀਂ ਸੁਣਾ ਦਿਆਂਗੇ। ਉਹ ਬੰਦਾ ਸਾਨੂੰ ਕਿੰਨੀ ਗਲਤ ਸ਼ਬਦਾਵਲੀ ਵਰਤੀ ਕਿ ਮੈਂ ਡੀਸੀਐਫਸੀ ਦਫ਼ਤਰ ਬੈਠਾ ਵਾਂ, ਡਿਪਟੀ ਦਫ਼ਤਰ ਬੈਠਾ ਵਾਂ, ਤੁਹਾਡੇ ਚੱਡੇ ਪੜਵਾਊਂਗਾ, ਤੁਹਾਡੇ ਐਂ ਕਰੂੰਗਾ, ਤੁਹਾਨੂੰ ਲੱਗ ਪਤਾ ਜਾਊਗਾ ਤੁਸੀਂ ਗੱਲ ਕਿੱਦਾਂ ਕਰਦੇ ਐ। ਸਾਨੂੰ ਬੜਾ ਗਲਤ ਸ਼ਬਦਾਵਲੀ ਉਹ ਬੰਦੇ ਨੇ ਵਰਤੀ ਸਾਡੇ ਨਾਲ, ਜਦਕਿ ਉਹਦਾ ਫਰਜ਼ ਬਣਦਾ ਸੀ ਜੇ ਤੂੰ ਸਾਂਝਾ ਬੰਦਾ ਵਾ, ਦੋ ਧਿਰਾਂ ਦੀ ਗੱਲ ਸੁਣ, ਗੱਲ ਸੁਣ ਕੇ ਫੈਸਲਾ ਕਰ। ਪਰ ਉਹਨੇ ਇੱਕ ਤਰਫਾ ਪੱਖ ਪੂਰਦੇ ਹੋਏ ਸਾਡੇ ਨਾਲ ਗਲਤ ਸ਼ਬਦਾਵਲੀ ਵਰਤੀ। ਉਸ ਤੋਂ ਬਾਅਦ ਚੋਂ ਜਿਹੜੀ ਗੱਲ ਹੈ, ਮਸਲਾ ਜਿਹੜਾ ਕੀ ਸੀ, ਸਾਨੂੰ ਆਪਣੇ ਗੁਰਪਿਆਰ ਦਾ ਕੰਮ, ਇਹ ਪਹਿਲਾਂ ਕਿਸੇ ਹੋਰ ਚੈਨਲ 'ਚ ਕੰਮ ਕਰਦਾ ਸੀ, ਕੋਈ ਦੂਜਾ ਪੰਜਾਬ ਨਾਮ ਦਾ ਚੈਨਲ ਸੀ, ਉੱਥੇ ਕੰਮ ਕਰਦਾ ਸੀ। ਉੱਥੋਂ ਇਹਨੂੰ ਘਰੇ ਕੱਢ ਦਿੱਤਾ ਗਿਆ, ਪਤਾ ਨਹੀਂ ਕੀ ਹੋਇਆ, ਸਾਨੂੰ ਨਹੀਂ ਪਤਾ ਜੀ। ਇਹ ਬਾਅਦ 'ਚ ਉੱਥੇ ਹਮਦਰਦ ਟੀਵੀ ਜਿਹੜਾ ਚੈਨਲ ਆ, ਉੱਥੇ ਨੌਕਰੀ ਕਰਨ ਲੱਗ ਪਿਆ ਜੀ। ਉੱਥੇ ਨੌਕਰੀ ਕਰਨ ਲੱਗ ਪਿਆ ਜੀ। ਅਸੀਂ ਇਹਨਾਂ ਦੀ ਪੰਚਾਇਤ ਕੋਲ ਵੀ ਗਏ, ਉੱਥੇ ਇਹਨਾਂ ਦੇ ਮਾਤਾ ਪਿਤਾ ਜੀ ਵੀ ਆਏ, ਪਿੰਡ ਦੀ ਪੰਚਾਇਤ ਦੇ ਕੋਲ ਗਏ, ਸਰਪੰਚ ਸਾਹਿਬ ਨੇ ਉਹਨਾਂ ਨੂੰ ਬੁਲਾਇਆ ਕਿ ਭਾਈ ਸਾਡਾ, ਅਸੀਂ ਉਹਨਾਂ ਕੋਲ ਦਾ ਮਸਲਾ ਰੱਖਿਆ ਜਾ ਕੇ ਕਿ ਜੀ ਆਹ ਮਸਲਾ ਸਾਡਾ, ਸਾਡਾ ਹੱਲ ਕਰਵਾਇਆ ਜਾਵੇ। ਉਹਨਾਂ ਨੇ ਉੱਥੇ ਵੀ ਜਾ ਕੇ ਸਾਰਾ ਮੁੱਕਰ ਗਏ ਜੀ ਕਿ ਅਸੀਂ ਤਾਂ ਨਹੀਂ ਦਿੰਦੇ, ਕਰ ਲਓ ਜੋ ਕਰਨਾ।
ਸਾਨੂੰ ਜਾਣੀ ਕਿ ਉਹਨਾਂ ਨੇ ਕਿਸੇ ਬੰਨੇ ਲੜ ਹੀ ਨਹੀਂ ਲਾਇਆ, ਨਾ ਸਾਡਾ ਕੋਈ ਇੱਧਰ ਦਾ ਫੈਸਲਾ ਕੀਤਾ, ਨਾ ਉੱਧਰ ਦਾ, ਕੋਈ ਫੈਸਲਾ ਨਹੀਂ ਹੋਇਆ। ਉੱਥੇ ਵੀ ਉਹਨਾਂ ਨੇ ਪੰਚਾਇਤ ਨੂੰ ਵੀ ਗੁੰਮਰਾਹ ਕਰਤਾ ਆਪਣੇ ਗੱਲਾਂ ਬਾਤਾਂ ਦੇ ਚੱਕਰ 'ਚ ਲਿਆ ਕੇ। ਅਸੀਂ ਫਿਰ ਜਦੋਂ ਪੰਚਾਇਤ ਦੇ ਵੀ ਉਹਨੇ ਆਪਣੇ ਨਹੀਂ ਮੰਨੀ, ਕਿਸੇ ਬੰਨੇ ਲੱਗੇ, ਫਿਰ ਸਾਨੂੰ ਗੁਰਪਿਆਰ ਸਿੰਘ ਜੀ ਦਾ ਫੋਨ ਆਉਂਦਾ, ਕਹਿੰਦਾ ਜੀ ਆ ਜਾਓ, ਕੋਈ ਨਹੀਂ, ਮੇਰੇ ਹੱਥ ਵੱਸ ਹੀ ਆ, ਮੈਂ ਤੁਹਾਡਾ ਕਰਵਾ ਦੇਣਾ ਫੈਸਲਾ, ਕੋਈ ਗੱਲ ਨਹੀਂ, ਆਪਾਂ ਕਰ ਲਾਂਗੇ, ਜੋ ਹੋਊਗਾ ਉੱਤੇ ਥੱਲੇ ਕਰਕੇ ਕਰ ਲਾਂਗੇ। ਤੇ ਅਸੀਂ ਉਹਨਾਂ ਨੇ ਇੱਕੋ ਹੀ ਵਚਨ ਕੀਤਾ, ਕਹਿੰਦਾ ਬਾਕੀ ਮੇਰਾ ਵੀ ਕੋਈ ਕੰਮ ਆ ਕਾਰਜ ਆ ਬਾਬਾ ਜੀ, ਆਪ ਜੀ ਮੇਰਾ ਉਹ ਵੀ ਕਰਵਾ ਦਿਓ। ਮੈਂ ਕਿਹਾ ਜੀ ਦੇਖੋ ਜੀ, ਪਹਿਲੋਂ ਸਾਡਾ ਜਿਹੜਾ ਸਾਡੇ ਨਾਲ ਪਹਿਲੀ ਆ ਉਹ ਕਲੀਅਰ ਕਰੋ, ਉਸ ਤੋਂ ਬਾਅਦ ਚ ਗਾਂਹ ਦੇਖਾਂਗੇ ਕੀ ਕਰਨਾ ਜਾਂ ਕੀ ਨਹੀਂ ਕਰਨਾ ਸੀ ਕੰਮ, ਹਨਾ। ਤੇ ਉਹਨਾਂ ਨੇ ਸਾਨੂੰ ਪਹਿਲੋਂ ਇੱਕ ਦਿਨ ਕੀਤੀ, ਫਿਰ ਦੂਜੇ ਦਿਨ ਫਿਰ ਸਾਨੂੰ ਇੱਕ ਦੋ ਦਿਨ ਛੱਡ ਕੇ ਫਿਰ ਕਾਲ ਕੀਤੀ। ਫਿਰ ਕਾਲ 'ਚ ਇਹੀ ਕਹਿ ਰਹੇ, ਆਓ ਤੁਸੀਂ ਆਓ, ਬਹਿ ਕੇ ਗੱਲ ਕਰਦੇ ਆਂ। ਸਾਨੂੰ ਬੁਲਾਇਆ, ਬੁਲਾ ਕੇ ਜੀ ਜਦੋਂ ਅਸੀਂ ਉਹਨਾਂ ਨੂੰ ਕਿਹਾ ਅਸੀਂ ਘੱਟ ਨਹੀਂ ਕਰਨੇ, ਉਹ ਕਹਿੰਦਾ ਜੀ ਫਿਰ ਏਦਾਂ ਕਰੋ, ਤੁਸੀਂ ਗੁਰਪਿਆਰ ਨਾਲ ਗੱਲ ਕਰ ਲਓ ਜੀ, ਆਪਾਂ ਉਹ ਕਰ ਲਾਂਗੇ ਜਿੱਦਾਂ ਵੀ ਹੋਊਗੀ। ਉਹਨੇ ਸਾਨੂੰ ਗੁਰਪਿਆਰ ਦਾ ਐਡਰੈਸ ਦਿੱਤਾ ਉੱਥੋਂ ਦਾ, ਜਿੱਥੇ ਉਹ ਕੰਮ ਕਰਦਾ ਸੀ ਸਾਰਾ। ਅਸੀਂ ਉੱਥੇ ਜਦੋਂ ਕੱਲ੍ਹ ਦੀ ਗੱਲ, ਇਹ ਪਰਸੋਂ ਦੀ ਗੱਲ ਆ ਜੀ, ਪਰਸੋਂ ਸ਼ਾਮੀਂ ਜਦੋਂ ਅਸੀਂ ਉੱਥੇ ਪਹੁੰਚੇ, ਪਹੁੰਚ ਗਏ ਅਸੀਂ ਗੁਰਪਿਆਰ ਸਿੰਘ ਜੀ ਨਾਲ ਉੱਥੇ ਜਾ ਕੇ ਆਪਣੇ ਬੁਲਾਇਆ ਉਹਨਾਂ ਨੂੰ, ਫਤਿਹ ਬੁਲਾਈ ਆ ਜੀ। ਠੀਕ ਆ ਜੀ, ਆਫਿਸ ਦੇ ਵਿੱਚ ਸਾਨੂੰ ਉੱਪਰ ਬੰਦਾ ਸੀ, ਉਹ ਕਹਿੰਦਾ ਜੀ ਇੱਥੇ ਰਹਿੰਦਾ ਜੀ, ਥੱਲੇ ਹੀ ਆਫਿਸ 'ਚ ਹੀ ਆ ਜੀ। ਅਸੀਂ ਕਿਹਾ ਕੋਈ ਨਹੀਂ ਜੀ, ਅਸੀਂ ਆਫਿਸ 'ਚ ਮਿਲ ਲੈਂਦੇ ਹਾਂ। ਹੁਣ ਇੱਥੋਂ ਇੱਕ ਅੰਦਾਜ਼ਾ ਲਾਇਓ, ਸਾਰੀ ਸੰਗਤ ਧਿਆਨ ਨਾਲ ਸੁਣਿਓ ਗੱਲ ਨੂੰ, ਕਿ ਜੇ ਸਾਡੇ ਮਨ ਦੇ ਅੰਦਰ ਕੋਈ ਗਲਤ ਮਨਸ਼ਾ ਹੁੰਦੀ ਜਾਂ ਉਹਨੂੰ ਕਿਡਨੈਪਿੰਗ ਦੀ ਜਿੱਦਾਂ ਵੀ ਉਹ ਕਹਿ ਰਹੇ ਆ, ਤੇ ਅਸੀਂ ਉੱਥੇ ਕੈਮਰਿਆਂ ਅਗਾੜੀ ਜਾਂਦੇ? ਅਸੀਂ ਵੈਲ ਐਜੂਕੇਟਡ ਆ, ਕੋਈ ਅਸੀਂ ਕੋਈ ਮੂਰਖ ਨਹੀਂ ਗੇ, ਅਸੀਂ ਵੀ ਪੜ੍ਹੇ ਲਿਖੇ ਆ। ਚਲੋ ਮਹਾਰਾਜ ਦੀ ਕਿਰਪਾ ਹੋਈ ਆ, ਬਾਣੇ ਚ ਆਏ ਹੋਏ ਆ, ਵਧੀਆ ਚੜ੍ਹਦੀ ਕਲਾ ਚ ਹਨਾ। ਪਰ ਇਹਨਾਂ ਨੇ ਸਾਨੂੰ ਜਿਹੜਾ ਅਖੌਤੀ ਸ਼ਬਦ ਲਾਇਆ ਵਾ ਕਿ ਨਿਹੰਗ, ਅਖੌਤੀ ਨਿਹੰਗ, ਉਹ ਨਿਹੰਗ ਅਖੌਤੀ ਕਿੱਦਾਂ ਹੋ ਸਕਦੇ ਜੀ? ਇਹ ਸਾਰੀ ਕਮਿਊਨਿਟੀ ਨੂੰ ਸਾਡੇ ਨੂੰ ਆਪਣੇ ਉਹ ਕਰ ਰਹੇ ਆ ਕਿ ਅਖੌਤੀ ਨਿਹੰਗ, ਜਾਂ ਤਾਂ ਨਿਹੰਗ ਆ ਤੇ ਜਾਂ ਤਾਂ ਨਹੀਂ ਗਾ। ਅਖੌਤੀ ਨਿਹੰਗ ਦਾ ਮਤਲਬ ਕੀ ਹੋਇਆ? ਸਾਨੂੰ ਪਹਿਲਾਂ ਤਾਂ ਇਹਦਾ ਵੀ ਅਸੀਂ ਜਵਾਬ ਲਵਾਂਗੇ ਇਹਨਾਂ ਕੋਲ, ਠੀਕ ਆ ਜੀ। ਫਿਰ ਇਹਨਾਂ ਨੇ ਉਹ ਬੰਦੇ ਨੇ ਸਾਡੇ ਨਾਲ ਜਦੋਂ ਆਪਣੇ ਗੱਲ ਕਰਦਾ ਬਾਹਰ ਆ ਗਿਆ ਤੇ ਅਸੀਂ ਕਹੇ ਜੀ ਮਹਾਰਾਜ ਸਾਡਾ ਤੁਸੀਂ ਚੱਲੋ, ਯਾਨੀ ਸਾਡਾ ਕਰੋ ਜਿੱਦਾਂ ਵੀ। ਕਹਿੰਦਾ ਜੀ ਮੈਂ ਫਿਰ ਆਪਦੇ ਵਕੀਲ ਨਾਲ ਗੱਲ ਕਰਕੇ ਦੱਸੂੰਗਾ ਜੀ ਪਟਿਆਲੇ ਵਾਲੇ। ਅਸੀਂ ਕਿਹਾ ਚਲੋ ਅੱਜ ਆਪਾਂ ਪਟਿਆਲੇ ਚੱਲਦੇ ਹਾਂ ਜੀ। ਉਹ ਸਾਡੇ ਨਾਲ ਚਲੇ ਗਿਆ ਜੀ। ਹੁਣ ਉੱਥੋਂ ਜਦੋਂ ਚਲੇ ਗਿਆ, ਦਫ਼ਤਰ ਚ ਆਵਦੇ ਦੱਸ ਕੇ ਨਹੀਂ ਗਿਆ ਜੀ ਮੈਂ ਚੱਲਿਆ ਜਾਂ ਕੀ ਆ। ਉੱਥੇ ਇਹਨਾਂ ਨੇ ਹਫੜਾ ਦਫੜੀ ਮਚਾਤੀ ਜੀ, ਲੈ ਵੀ ਇਹਨਾਂ ਨੇ ਨਿਊਜ਼ ਪਾਤੀ ਜੀ ਕਿ ਜੀ ਸਾਡੇ ਐਂਕਰ ਨੂੰ ਇਹਨਾਂ ਨੇ ਕਿਡਨੈਪ ਕਰ ਲਿਆ, ਜਦ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ। ਉੱਥੇ ਜਦੋਂ ਜਾ ਕੇ ਉਹ ਬੰਦੇ ਨੇ ਸਾਨੂੰ ਪਟਿਆਲੇ ਵੀ ਖੱਜਲ ਖੁਆਰ ਕੀਤਾ, ਕਦੀ ਕਿਤੇ ਰੋਕ ਲਿਆ ਕਰੇ, ਕਦੀ ਕਿਤੇ ਰੋਕ ਲਿਆ ਕਰੇ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਉਹਨੂੰ ਅਸੀਂ ਕਿਹਾ ਭਾਈ ਅਸੀਂ ਸਵੇਰੇ ਆਪਦੇ ਸਾਡੇ ਮੁਹੱਲਾ ਨਿਕਲਣਾ ਕੋਟਕਪੂਰਾ, ਅਸੀਂ ਉੱਥੇ ਜਾਣਾ ਵਾ, ਤਾਂ ਤੂੰ ਸਾਡਾ ਮਸਲਾ ਜੇ ਜੋ ਵੀ ਹੈ, ਜੇ ਲਿਖਾ ਪੜਤੀ ਕਰਕੇ ਕਰਾਉਣਾ, ਜਿੱਦਾਂ ਵੀ ਕਰਾਉਣਾ, ਸਾਡਾ ਹੱਲ ਕਰ, ਹਨਾ।
ਉਹ ਬੰਦਾ ਕਹਿੰਦਾ ਜੀ ਚਲੋ ਕੋਈ ਗੱਲ ਨਹੀਂ, ਆਪਣੇ ਕਰਦੇ ਆ ਜੀ ਬਾਬਾ ਜੀ ਕਰਦੇ ਆ। ਅਸੀਂ ਕਿਹਾ ਭਾਈ ਫਿਰ ਅਸੀਂ ਉੱਥੇ ਜਾਣਾ ਵਾ, ਅਸੀਂ ਨਾਲ ਹੀ ਉਹਨੂੰ, ਉਹ ਵੀ ਨਾਲ ਸਾਡੇ ਚਲੇ ਗਏ ਉੱਥੇ ਜੀ। ਠੀਕ ਹੈ ਜੀ, ਉੱਥੇ ਜਾ ਕੇ ਜਦੋਂ ਅਸੀਂ ਗੱਡੀ ਲਾਈ ਆ, ਬੈਠੇ ਆ, ਕਿਉਂਕਿ ਜਦੋਂ ਉਹ ਬੰਦਾ ਸਾਡਾ ਕੰਮ ਨਹੀਂ ਕਰਵਾ ਕੇ ਦੇ ਰਿਹਾ, ਉਹ ਨਾਲ ਸੀ ਸਾਡੇ ਉਸ ਟਾਈਮ ਤੇ। ਉੱਥੇ ਉਹਨੇ ਕੀ ਚਲਾਕੀ ਵਰਤੀ ਉਹ ਬੰਦੇ ਨੇ, ਗੁਰਪਿਆਰ ਸਿੰਘ ਨੇ, ਐਵੇਂ ਉੱਥੋਂ ਗੱਡੀ ਤੇ ਨਿਕਲ ਕੇ ਭੱਜ ਤੁਰਿਆ, ਡਿੱਗ ਗਿਆ, ਸੱਟਾਂ ਲਵਾ ਲਈਆਂ ਤੇ ਐਵੇਂ ਲੋਕਾਂ 'ਚ ਰੌਲਾ ਪਾਉਣ ਲੱਗ ਪਿਆ ਜੀ ਮੈਨੂੰ ਇਹਨਾਂ ਨੇ ਜੀ ਕਿਡਨੈਪ ਕਰ ਲਿਆ ਜੀ, ਇਹਨਾਂ ਮਗਰ ਪੁਲਿਸ ਲੱਗੀ ਹੋਈ ਆ। ਕਿਉਂਕਿ ਉਹਦਾ ਪਰਿਵਾਰ ਨੇ ਵੀ ਥੋੜ੍ਹੀ ਗਲਤ ਸ਼ਬਦਾਵਲੀ ਕੀਤੀ, ਕਿਉਂਕਿ ਉਹਨੇ ਫੋਨ ਤੇ ਗੱਲ ਇਸ ਢੰਗ ਨਾਲ ਕੀਤੀ ਸੀ ਰਾਤ ਨੂੰ ਕਿ ਜਿੱਦਾਂ ਕਿ ਸੱਚੀ ਅਸੀਂ ਉਹਨੂੰ ਕੋਈ ਵਾਕਈ ਕਿਤੇ ਆਪਣੇ ਕਿਡਨੈਪ ਕੀਤਾ ਹੁੰਦਾ ਵਾ। ਅਸੀਂ ਉਹਨੂੰ ਫਿਰ ਸਮਝਾਇਆ ਕਿ ਮਹਾਰਾਜ ਤੇਰੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ, ਤੈਨੂੰ ਅਸੀਂ ਕੋਈ ਗਲਤ ਨਹੀਂ ਬੋਲਿਆ, ਤੂੰ ਇਦਾਂ ਦੀ ਕਿਉਂ ਸ਼ਬਦਾਵਲੀ ਵਰਤਦਾ? ਘਰਦਿਆਂ ਨੂੰ ਸਾਫ਼ ਸੁਥਰੀ ਗੱਲ ਕਰ, ਭਾਈ ਮੈਂ ਨਾਲ ਆ, ਕਿ ਮੇਰਾ ਇਦਾਂ ਦਾ ਕੋਈ ਨਹੀਂ, ਮੈਂ ਤਾਂ ਗੱਲ ਕਰਨ ਆਇਆ ਵਾਂ, ਤੂੰ ਗੱਲ ਕਰਕੇ ਮੈਂ ਆ ਜਾਣਾ ਵਾਂ। ਪਰ ਉਹਨੇ ਨਹੀਂ, ਉਹ ਬੰਦੇ ਦੇ ਮਨ 'ਚ ਗਲਤ ਵਿਚਾਰ ਚੱਲ ਰਿਹਾ ਸੀ ਕਿਉਂਕਿ ਉਹਨੂੰ ਸਾਡੇ ਤੱਕ ਈਰਖਾ ਸੀ।
ਬਿਲਕੁਲ ਜੀ।
ਕਿਉਂਕਿ ਉਹਦਾ ਵਕੀਲ ਵੀ ਨਿਹੰਗ ਬਾਣੇ ਤੋਂ ਈਰਖਾ ਰੱਖਦਾ, ਉਹ ਵੀ ਈਰਖਾ ਰੱਖਦਾ ਬੰਦਾ। ਕਿਉਂਕਿ ਜੀ ਉੱਥੇ ਗੱਲ ਫੇਰ ਜਦੋਂ ਕੋਟਕਪੂਰਾ ਭੱਜਿਆ ਤੇ ਲੋਕਾਂ ਨੇ ਇੱਕਦਮ ਉਹਨੂੰ ਫੜਿਆ ਫੁੜਿਆ ਵੀ ਕਿਉਂ ਭੱਜੀ ਜਾਣਾ। ਉਹਨੇ ਉੱਥੇ ਗੱਲ ਬਣਾਤੀ ਜੀ ਮੈਨੂੰ ਕਿਡਨੈਪ ਕੀਤਾ ਹੋਇਆ ਜੀ, ਐਂ ਆ ਜੋ ਆ, ਰੌਲਾ ਪਾ ਲਿਆ ਜੀ। ਉੱਥੇ ਨਾਰਮਲੀ ਇੱਕ ਵਿਅਕਤੀ ਨੇ ਆਪਣੇ ਪੀਸੀਆਰ ਨੂੰ ਫੋਨ ਕੀਤਾ ਵਾ, ਪੀਸੀਆਰ ਆਈ ਆ, ਉਹਨੂੰ ਲੈ ਗਈ, ਆਪਣੇ ਥਾਣੇ ਲੈ ਗਈ। ਚਲੋ ਜੀ ਅਸੀਂ ਵੀ ਉੱਥੋਂ ਫਿਰ ਆ ਗਏ ਜੀ। ਜਦੋਂ ਆ ਗਏ ਤਾਂ ਦੇਖਿਆ, ਨਿਊਜ਼ਾਂ ਦੇਖੀਆਂ, ਅਸੀਂ ਵੀ ਘਬਰਾ ਗਏ ਕਿ ਬਈ ਆਹ ਸਾਡੇ ਖਿਲਾਫ ਕੀ ਵਰਤਾਂਤ ਰਚਿਆ ਜਾ ਰਿਹਾ ਵਾ, ਯਾਨੀ ਕਿ ਬਿਲਕੁਲ ਹੀ ਝੂਠਾ ਵਰਤਾਂਤ ਰਚਿਆ ਜਾ ਰਿਹਾ ਕਿ ਹਾਂ ਵੀ ਨੇ ਉਹਨੂੰ ਗ੍ਰਿਫਤਾਰ ਕਰ ਲਿਆ ਜੀ, ਉਹਨੂੰ ਐ ਹੋ ਗਿਆ ਜੀ, ਸਾਡਾ ਉਹ ਮਿਲ ਗਿਆ ਗੁਰਪਿਆਰ। ਹੁਣ ਉਹਦੇ ਵਿੱਚ ਹੀ ਤੁਸੀਂ ਵੀਡੀਓ ਦੇ ਵਿੱਚ ਦੇਖਿਓ, ਇੱਕ ਵੀਡੀਓ ਦੇ ਵਿੱਚ ਐਂਕਰ ਕਹਿ ਰਿਹਾ ਜੀ ਉਹਨੂੰ ਜਦੋਂ ਘੜੀਸ ਕੇ ਲਗਾਏ ਜੀ ਉਹਦੇ ਗੋਡੇ ਛਿੱਲੇ ਗਏ। ਫਿਰ ਉਹੀ ਗੁਰਪਿਆਰ ਵਚਨ ਉਹਦੇ ਦੇ ਰਿਹਾ, ਬਿਆਨ ਦੇ ਰਿਹਾ ਜੀ ਕਿ ਉਹ ਮੈਂ ਉੱਥੇ ਜਦੋਂ ਭੱਜਿਆ ਜੀ, ਮੈਂ ਡਿੱਗਿਆ ਤੇ ਮੇਰੇ ਗੋਡੇ ਛਿੱਲੇ ਗਏ। ਹੁਣ ਉਹਦੇ ਆਪਦੇ ਹੀ ਬਿਆਨ ਨਹੀਂ ਉਹਨਾਂ ਦੇ ਰਲ ਰਹੇ ਕਿਸੇ ਵੀ ਤਰ੍ਹਾਂ ਦੇ। ਫਿਰ ਉਸ ਤੋਂ ਬਾਅਦ ਚੋਂ ਜੀ ਜਿਹੜੇ ਪ੍ਰਸ਼ਾਸਨ ਨੇ ਝੂਠ ਬੋਲਿਆ ਕਿ ਇਹਨਾਂ ਨੇ ਮੈਨੂੰ ਚੱਕਿਆ ਜੀ, ਮੇਰੇ ਕੋਲ 20 ਲੱਖ ਮੰਗ ਲਿਆ, 50 ਲੱਖ ਮੰਗ ਲਿਆ। ਅਸੀਂ ਉਹਦੇ ਕੋਲ ਕਿਉਂ ਪੈਸੇ ਮੰਗਾਂਗੇ? ਅਸੀਂ ਉਹਦੇ ਕੋਲ ਪੈਸੇ, ਅਸੀਂ ਜੇ ਫਿਰੌਤੀ ਮੰਗਣੀ ਤਾਂ ਉਹਦੇ ਪਰਿਵਾਰ ਨੂੰ ਕਵਾਂਗੇ ਨਾ, ਜੇ ਇਸ ਗੱਲ ਤੇ ਹੁੰਦੇ ਆ ਕਿ ਹਾਂ ਵੀ ਉਹ ਜਿੱਦਾਂ ਉਹਨਾਂ ਦਾ ਐਮਸੀ ਜਿਹੜਾ ਪ੍ਰਧਾਨ ਆ ਉਹ ਕਹਿ ਰਿਹਾ ਜੀ ਫਿਰੌਤੀ ਮੰਗ ਰਹੇ ਜੀ। ਜੇ ਅਸੀਂ ਫਿਰੌਤੀ ਮੰਗਣੀ ਪਰਿਵਾਰ ਨੂੰ ਫੋਨ ਕਰਦੇ ਨਾ ਕਿ ਹਾਂ ਵੀ ਭਾਈ ਸਾਨੂੰ ਆਹ ਪੈਸੇ ਦਿਓ। ਹਾਂ। ਅਸੀਂ ਤਾਂ ਉਹਦੇ ਨਾਲ ਬਚਨ ਕਰ ਰਹੇ ਹਾਂ, ਮਹਾਰਾਜ ਸਾਡੇ ਪੈਸੇ ਜਿਹੜੇ ਬਣਦੇ ਦੇਣੇ ਦਿਓ, ਨਹੀਂ ਤਾਂ ਸਾਡੇ ਪੇਪਰ ਵਾਪਸ ਦੇ ਦਿਓ। ਇੰਨੀ ਗੱਲ ਸੀ, ਇਸ ਤੋਂ ਇਲਾਵਾ ਕੋਈ ਮਸਲਾ ਨਹੀਂ। ਫਿਰ ਸਭ ਤੋਂ ਵੱਡੀ ਨਕਲ ਦੇਖੋ ਜੀ, ਪ੍ਰਸ਼ਾਸਨ ਆ, ਪੁਲਿਸ ਵਾ, ਉਹਨਾਂ ਨੇ ਬਿਲਕੁਲ ਨਹੀਂ ਇਸ ਗੱਲ ਨੂੰ ਜਾਂਚਿਆ ਕਿ ਕੀ ਮਸਲਾ, ਕੀ ਗੱਲ ਵਾ। ਉਹਨਾਂ ਨੇ ਚੱਕਦਿਆਂ ਸਾਰ ਹੀ ਸਾਡੇ ਤੇ ਕਿਡਨੈਪਿੰਗ ਦਾ ਪਰਚਾ ਦੇ ਦਿੱਤਾ, ਸਿਰਫ ਕਿੰਨੀ ਵੀਡੀਓ ਤੇ ਕਿ ਹਾਂ ਵੀ ਅਸੀਂ ਉਹਨੂੰ ਆ ਕੇ ਬੁਲਾਇਆ, ਹੱਥ ਮਿਲਾਇਆ ਵਾ, ਉਹਨੇ ਸਾਡੇ ਨਾਲ ਪਿਆਰ ਨਾਲ ਗੱਲ ਕੀਤੀ ਆ। ਅਸੀਂ ਮਗਰ ਅੱਗੇ ਜਾ ਰਹੇ ਹਾਂ, ਉਹ ਸਾਡੇ ਮਗਰ ਮਗਰ ਆ ਰਿਹਾ ਵਾ ਉੱਥੋਂ, ਜੋ ਬਾਹਰ ਨਿਕਲ ਰਿਹਾ ਆਫਿਸ ਚੋਂ। ਜੇ ਅਸੀਂ ਉਹਨੂੰ ਕਿਡਨੈਪ ਕਰਨਾ ਸੀ ਤਾਂ ਅਸੀਂ ਉਹਨੂੰ ਫੜ ਕੇ ਲੈ ਜਾਣਾ ਸੀ ਕਿ ਉਹ ਸਾਡੇ ਮਗਰ ਮਗਰ ਆਉਣਾ ਸੀ ਉਹਨੇ?
ਇਹ ਸੋਚਣ ਵਾਲੀ ਗੱਲ ਆ, ਧਿਆਨ ਦਿਓ। ਠੀਕ ਆ ਜੀ, ਜਿੰਨੇ ਉੱਥੇ ਦਫ਼ਤਰ 'ਚ ਬੈਠੇ ਆ, ਮੰਨ ਲਓ ਜੇ ਅਸੀਂ ਉਹਨੂੰ ਕੋਈ ਗਲਤ ਸ਼ਬਦਾਵਲੀ ਵਰਤੀ ਹੁੰਦੀ ਤਾਂ ਉਹਦੇ ਆਫਿਸ ਵਾਲੇ ਉੱਥੇ ਕੀ ਉੱਥੇ ਕੰਪਿਊਟਰ ਤੇ ਬੈਠੇ ਕੰਮ ਕਰੀ ਜਾਂਦੇ, ਉਹ ਉੱਠ ਕੇ ਗੱਲ ਨਾ ਕਰਦੇ ਬਈ ਤੁਸੀਂ ਕੀ ਗੱਲ ਕਰ ਰਹੇ ਇਹਨਾਂ, ਜਾਂ ਉਹਨਾਂ ਦਾ ਆਫਿਸ ਉਸ ਟਾਈਮ ਤੇ ਹੁੰਦਾ ਨਾ ਕਿ ਹਾਂ ਵੀ ਬਈ ਤੁਸੀਂ ਕਿੱਥੇ ਲੈ ਕੇ ਚੱਲੇ ਬੰਦੇ ਨੂੰ।
ਬਿਲਕੁਲ ਜੀ।
ਇਦਾਂ ਦੀ ਕੋਈ ਵੀ ਗੱਲ ਨਹੀਂ ਹੋਈ।
ਕੋਈ ਗੱਲਬਾਤ ਨਹੀਂ।
ਪਰ ਗੱਲ ਕੀ, ਉਹਨੂੰ ਮਸਲੇ ਨੂੰ ਐਸਾ ਬਣਾਤਾ ਇਹਨਾਂ ਨੇ, ਹਾਈਲਾਈਟ ਕਰਤਾ ਕਿ ਪਤਾ ਨਹੀਂ ਪੱਤਰਕਾਰ ਐਂਕਰ ਗੁਰਪਿਆਰ ਨੂੰ ਕੀ ਕਰਤਾ ਜਾਂ ਕੀ ਨਹੀਂ। ਅੱਜ ਉਹ ਉਹਨਾਂ ਦੇ ਵਿੱਚ ਵੀ ਬੈਠਾ ਵਾ, ਉਹ ਝੂਠੇ ਤੇ ਝੂਠੇ ਬਿਆਨ ਦੇਈ ਜਾ ਰਿਹਾ ਵਾ। ਉਹਦਾ ਕੋਈ ਨਹੀਂ ਕਿਸੇ ਨੇ ਆ ਕੇ ਪੁੱਛਿਆ ਭਾਈ ਕਿ ਤੂੰ ਇਹ ਆਪਣੇ ਜਿਹੜੀ ਸ਼ਬਦਾਵਲੀ ਵਰਤਣ ਦਿਆ ਵਾ ਇਹ ਕੀ ਆ, ਜਾਂ ਕਿਸੇ ਨੇ ਜਾਂਚਣ ਦੀ ਕੋਸ਼ਿਸ਼ ਨਹੀਂ ਕੀਤੀ ਮਸਲਾ ਹੈ ਕੀ ਆ।
ਹੈ ਕੀ ਹੈ?
ਅਸੀਂ ਉਹ ਬੰਦੇ ਦੇ ਖਿਲਾਫ ਮੂਨਕ ਥਾਣੇ SHO ਸਾਹਿਬ ਕੋਲ ਦਰਖਾਸਤ ਵੀ ਦਿੱਤੀ ਹੋਈ ਸੀ, ਕਿਉਂਕਿ ਇਹ ਬੰਦਾ ਸਾਡੇ ਨਾ ਪੈਸੇ ਦੇ ਰਿਹਾ ਨਾ ਕਾਗਜ਼ ਦੇ ਰਿਹਾ ਸੀ।
ਵਾਹ।
ਉਹਦੇ ਖਿਲਾਫ ਅਸੀਂ ਪ੍ਰਸ਼ਾਸਨ ਕਾਨੂੰਨੀ ਤਰੀਕੇ ਨਾਲ ਚੱਲੇ, ਬਿਲਕੁਲ ਉਹਨੂੰ ਬਿਲਕੁਲ ਅਸੀਂ ਦਰਖਾਸਤ ਦਿੱਤੀ। ਉਹਨਾਂ ਨੇ ਉਹਨੂੰ ਫੋਨ ਤੇ ਬੁਲਾਇਆ ਵੀ ਕਿ ਭਾਈ ਆਓ ਆਪਦਾ ਪੱਖ ਦੇ ਕੇ ਜਾਓ, ਉਹ ਬੰਦਾ ਨਹੀਂ ਗਿਆ, ਗੁਰਪਿਆਰ ਸਿੰਘ ਥਾਣੇ ਨਹੀਂ ਗਿਆ।
ਨਹੀਂ ਗਿਆ ਜੀ।
ਉਹਦੇ ਪਿਤਾ ਜੀ ਤੇ ਮਾਤਾ ਜੀ ਜਾ ਕੇ ਪਤਾ ਨਹੀਂ ਕੀ ਕਹਿ ਕੇ ਆਏ ਕੀ ਨਹੀਂ ਕਹਿ ਕੇ ਆਏ।
ਇਹ ਵੀ ਉਹਦੀ ਜ਼ਬਾਨੀ ਕਹਿਣ ਦੀ ਗੱਲ ਹੈ।
ਤੇ ਫਿਰ ਜਿਹੜਾ ਇਹਨਾਂ ਦਾ ਉਹ ਤੁਸੀਂ ਸਾਨੂੰ ਇਹ ਖੋਤੀ ਕਹਿ ਰਿਹਾ ਸੀ, ਉਹ ਬੰਦੇ ਨੂੰ ਕਹਾਂਗੇ ਜਿਹੜਾ ਪ੍ਰਧਾਨ ਹੈ ਇਹਨਾਂ ਦਾ ਮੂਨਕ ਦਾ, ਉਹ ਬੰਦਾ ਉਹ ਪ੍ਰਧਾਨ ਆ ਜਿਹੜਾ ਆਪਦੀ ਪ੍ਰਧਾਨਗੀ ਬੱਲੇ ਨਹਿਰ ਤੇ ਮਰਨ ਚਲੇ ਗਿਆ। ਉਹ ਸਾਨੂੰ ਦੱਸ ਰਿਹਾ ਕਿ ਹਾਂ ਵੀ ਤੁਸੀਂ ਆਪਣੇ ਫਰੋਤੀਆਂ ਮੰਗਦੇ। ਫਰੋਤੀ ਅਸੀਂ ਨਹੀਂ ਮੰਗੀ ਕੋਈ ਵੀ, ਅਸੀਂ ਆਪਦੇ ਹੱਕ ਸੱਚ ਦੀ ਜਿਹੜੀ ਕੰਮ ਕੀਤਾ ਸੀ ਉਹਦਾ ਕਰਾ ਕੇ ਦਿੱਤਾ ਸੀ, ਉਹਦੀ ਗੱਲ ਕੀਤੀ ਸੀ। ਅਸੀਂ ਜੇ ਨਹੀਂ ਦੇ ਸਕਦਾ ਸੀ ਅਸੀਂ ਉੱਤੇ ਵੀ ਮਨਾ ਕਰਤਾ ਕਿ ਭਾਈ ਜੇ ਤੂੰ ਨਹੀਂ ਦੇ ਸਕਦਾ ਕੋਈ ਚੱਕਰ ਨਹੀਂ, ਸਾਡੇ ਪੇਪਰ ਵਾਪਸ ਦੇ ਦੇ, ਸਾਨੂੰ ਕੋਈ ਦਿੱਕਤ ਨਹੀਂ ਗੀ।
ਬਿਲਕੁਲ
ਪਰ ਗੱਲ ਕੀ ਸੀ, ਉਹ ਮਨ 'ਚ ਚੋਰ ਵਸਿਆ ਹੋਇਆ ਸੀ ਉਹਨਾਂ ਦੇ।
ਠੀਕ।
ਉਹ ਦੇਖਣ ਨੂੰ ਏਡੇ ਕੁ ਸ਼ਰੀਫ ਲੱਗਦੇ ਆ ਨਾ, ਮੈਂ ਕਹਿੰਦਾ ਤੁਸੀਂ ਕੋਈ ਵੀ ਮੇਰਾ ਵਿਅਕਤੀ ਕੋਈ ਵੀਰ ਜੇ ਉਹਨਾਂ ਨੂੰ ਮਿਲੂਗਾ ਨਾ, ਤੁਸੀਂ ਦੇਖ ਕੇ ਕਹਿਣਾ ਯਾਰ ਬੰਦੇ ਬੜੇ ਸ਼ਰੀਫ ਆ ਯਾਰ।
ਬਿਲਕੁਲ ਜੀ।
ਪਰ ਜਦੋਂ ਉਹ ਆਪਦੀਆਂ ਚਾਲਾਂ ਚੱਲਦੇ ਨਾ, ਉਦੋਂ ਪਤਾ ਲੱਗਦਾ ਉਹ ਬੰਦੇ ਕਿੱਡੇ ਕਮੀਨੇ ਤੇ ਕਿੰਨੇ ਘਟੀਆ। ਉਹਦੇ ਪਿੰਡ ਦਾ ਇੱਕ ਵੀ ਬੰਦਾ ਉਹਨਾਂ ਦੇ ਨਾਲ ਨਹੀਂ ਤੁਰਦਾ, ਇੱਕ ਬੰਦਾ ਵੀ ਉਹਨਾਂ ਦੇ ਪਿੰਡ ਦਾ ਕੋਈ ਤੁਰਦਾ ਹੋਵੇ, ਇੱਡਾ ਮਸਲਾ ਹੋਇਆ ਹੋਵੇ, ਉਹਦੇ ਪਿੰਡ ਦੇ ਇੱਕ ਦਾ ਵੀ ਕਿਸੇ ਦਾ ਬਿਆਨ ਹੈ ਨਹੀਂ ਹੈ, ਕਿਉਂਕਿ ਉਹ ਬੰਦੇ ਗਲਤ ਆ।
ਵਾਹ। ਨਹੀਂ, ਗਲਤ ਨਹੀਂ।
ਠੀਕ ਆ ਜੀ। ਫਿਰ ਅਸੀਂ ਮੀਡੀਆ ਨੂੰ ਚੌਥਾ ਥੰਮ ਮੰਨਦੇ ਹਾਂ। ਹੁਣ ਚੌਥਾ ਥੰਮ ਜਦੋਂ ਇੱਕ ਤਰਫਾ ਫੈਸਲਾ ਕਰੇਗਾ, ਆਪਦੀ ਕਮਿਊਨਿਟੀ ਦਾ ਇੱਕ ਬੰਦਾ ਸਮਝ ਕੇ ਇੱਕ ਤਰਫਾ ਫੈਸਲਾ ਇੱਕੋ ਬਿਆਨ ਦੇਈ ਜਾਵੇਗਾ, ਉਹ ਚੀਜ਼ ਬਿਲਕੁਲ ਰੋਂਗ ਆ। ਇਹ ਮੀਡੀਆ ਨੂੰ ਵੀ ਸਾਰਿਆਂ ਨੂੰ ਚਾਹੀਦਾ ਵਾ ਭਾਈ ਜਿੰਨਾ ਚੱਕਰ ਤੁਸੀਂ ਦੂਸਰਾ ਪੱਖ ਨਹੀਂ ਸੁਣਦੇ ਉਨਾ ਚੱਕਰ ਤੁਸੀਂ ਸਾਡੇ ਤੇ ਤੋਹਮਤ ਨਹੀਂ ਲਾ ਸਕਦੇ, ਕਿਉਂਕਿ ਜਿੰਨਾ ਚੱਕਰ ਆਪਾਂ ਕੋਰਟ 'ਚ ਵੀ ਦੇਖਦੇ ਹਾਂ, ਜਦੋਂ ਆਪਾਂ ਜਿੰਨਾ ਚੱਕਰ ਉਹ ਗੁਨੇਗਾਰ ਸਾਬਤ ਨਹੀਂ ਹੋ ਜਾਂਦਾ ਉਨਾ ਚੱਕਰ ਉਹਨੂੰ ਆਪਾਂ ਕ੍ਰਿਮੀਨਲ ਨਹੀਂ ਕਹਿ ਸਕਦੇ, ਜਿੰਨਾ ਚੱਕਰ ਉੱਤੇ ਸਾਬਤ ਨਹੀਂ ਹੁੰਦਾ।
ਬੇਨਤੀ ਹੈ ਸਾਡੀ ਉਹਨਾਂ ਨੂੰ, ਨਹੀਂ ਲਾ ਸਕਦੇ।
ਠੀਕ ਹੈ ਜੀ। ਇਹ ਸਿਰਫ ਇੱਕ ਵੀਡੀਓ ਛੋਟੀ ਜਿਹੀ ਦੇ ਚੱਕਰ 'ਚ ਸਾਡੇ ਤੇ ਏਡੇ ਵੱਡੇ ਵੱਡੇ ਇਲਜ਼ਾਮ ਲਾਤੇ ਇਹਨਾਂ ਨੇ। ਮੀਡੀਆ ਨੇ ਮੀਡੀਆ ਦਾ ਚਲੋ ਪੱਖ ਲਿਆ, ਪਰ ਸਾਡੇ ਨਿਹੰਗ ਸਿੰਘਾਂ ਨੇ ਹਜੇ ਤੱਕ ਚਲੋ ਸ਼ਾਇਦ ਉਹਨਾਂ ਨੂੰ ਗੱਲ ਦਾ ਪਤਾ ਨਹੀਂ ਸੀ, ਸ਼ਾਇਦ ਤਾਂ ਨਹੀਂ ਬੋਲੇ, ਪਰ ਅਸੀਂ ਇਹ ਗੱਲ ਕਹਿ ਰਹੇ ਹਾਂ, ਜੇ ਅੱਜ ਵੀ ਉਹਨਾਂ ਨੂੰ ਕੋਈ ਗੱਲ ਦਾ ਹਾਂ ਅਸੀਂ ਸੱਚਾਈ ਜਿਹੜੀ ਦੱਸ ਰਹੇ ਹਾਂ, ਜੇ ਪਤਾ ਲੱਗ ਰਿਹਾ ਵਾ ਤਾਂ ਉਹ ਜ਼ਰੂਰ ਆਪਦੇ ਸਿੰਘਾਂ ਦਾ ਸਾਥ ਦੇਣ, ਕਿਉਂਕਿ ਇਹਨਾਂ ਨੇ ਸਾਨੂੰ ਬਿਲਕੁਲ ਪੂਰੀ ਤਰ੍ਹਾਂ ਭੰਡਿਆ ਵਾ, ਕਿਉਂਕਿ ਜਦ ਕਿ ਅਸੀਂ ਬਿਲਕੁਲ ਗਲਤ ਨਹੀਂ।
ਬਿਲਕੁਲ ਜੀ।
ਇਹਨਾਂ ਨੇ ਫਿਰ ਉੱਤੇ ਗੱਲ ਪਾਈ ਆ ਜੀ ਕਿ ਮੋਰਚੇ 'ਚ ਅਸੀਂ ਗੱਲ ਕੀਤੀ ਆ ਜੀ, ਉਹ ਬੰਦੇ ਕ੍ਰਿਮੀਨਲ ਮਾਈਂਡਡ ਆ।
ਅਸੀਂ ਕਦੇ ਵੀ ਕਿਸੇ ਨਾਲ ਕਿੰਤੂ ਪਰੰਤੂ ਨਹੀਂ ਕੀਤੀ। ਸਾਡਾ ਬਹੁਤ ਵਧੀਆ, ਜਦੋਂ ਦਾ ਮੋਰਚਾ ਲੱਗਾ ਉੱਥੇ ਹੀ ਬੈਠੇ ਆ, ਉੱਥੇ ਹੀ ਸਾਡੇ ਆਸਣ ਵਾ। ਪਰ ਇਹਨਾਂ ਨੇ ਸਾਡੇ ਖਿਲਾਫ ਜਿਹੜਾ ਝੂਠ ਦਾ ਵਰਤਾਂਤ ਰਚਿਆ ਨਾ, ਅਸੀਂ ਉਹਦੇ ਬਾਬਤ ਅੱਜ ਗੱਲ ਕਰਨ ਲੱਗੇ, ਨਹੀਂ ਤਾਂ ਅਸੀਂ ਬਹੁਤ ਘੱਟ ਮੀਡੀਆ ਤੇ ਆ ਕੇ ਖੁਸ਼ ਆ। ਛੇਤੀ ਕਰਕੇ ਸਾਨੂੰ ਮੀਡੀਆ ਦਾ ਅਸੀਂ ਓਨੇ ਨਹੀਂਗੇ, ਕਿਉਂਕਿ ਸਾਨੂੰ ਕੋਈ ਪਬਲਿਸਿਟੀ ਨਹੀਂ ਚਾਹੀਦੀ।
ਬਿਲਕੁਲ।
ਅਸੀਂ ਉਹ ਗੁਰੂ ਦੇ ਸਿੰਘ ਵਾਂ, ਉਸੇ ਦੇ ਹੀ ਓਟ ਆਸਰੇ 'ਚ ਰਹਿੰਦੇ ਆ। ਸਾਨੂੰ ਉਹਦੇ ਤੋਂ ਹੀ ਵੈਲੀਡੇਸ਼ਨ ਚਾਹੀਦੀ, ਸਾਨੂੰ ਦੁਨੀਆ ਤੋਂ ਨਹੀਂ ਚਾਹੀਦੀ। ਠੀਕ ਹੈ ਜੀ। ਪਰ ਗੱਲ ਕੀ ਹੈ, ਇਹ ਸਿੱਧਾ ਸਿੱਧਾ ਸਿਰਫ ਕੀ ਹੈ, ਬਾਣੇ ਨੂੰ ਟਾਰਗੇਟ ਕੀਤਾ ਜਾ ਰਿਹਾ।
ਬਸ।
ਸੰਗਤ ਜੀ, ਹੋਰ ਕਿਤੇ ਨਹੀਂ ਕੀਤਾ ਜਾ ਰਿਹਾ, ਸਿਰਫ ਬਾਣੇ ਨੂੰ ਟਾਰਗੇਟ ਕੀਤਾ ਜਾ ਰਿਹਾ ਵਾ। ਏਡੇ ਸ਼ਾਤਰ ਬੰਦੇ ਆ ਇਹ ਪਰਿਵਾਰ, ਉਹ ਪੂਰਾ, ਉਹ ਜਿਹੜਾ ਪ੍ਰਧਾਨ ਉਹਨਾਂ ਦਾ ਆਪ ਹੀ ਸਾਨੂੰ ਦੱਸ ਕੇ ਉਹਦਾ ਕਿ ਭਾਈ ਉੱਥੇ ਕੰਮ ਕਰਦਾ ਵਾ ਸਾਰਾ ਕੁਝ, ਤਾਂ ਅੱਜ ਆਪ ਹੀ ਉਹਨਾਂ ਦੇ ਨਾਲ ਖੜਾ ਹੋ ਕੇ ਕਰੀ ਜਾ ਰਿਹਾ ਜੀ। ਨਹੀਂ, ਫਿਰੌਤੀ ਮੰਗ ਰਹੇ ਜੀ, ਫਿਰੌਤੀ। ਸਾਲੇ ਕਾਹਦੀ ਫਿਰੌਤੀ ਮੰਗਦੇ?
ਹੱਥ ਬੰਨ੍ਹ ਕੇ ਬੇਨਤੀ ਹੈ ਇੱਕ ਇਹ ਵੀ ਹੈ ਵੀ
ਸਿਰਫ ਅਸੀਂ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਇਹ ਬੇਨਤੀ ਕਰ ਰਹੇ ਹਾਂ, ਭਾਈ ਏਡੀ ਭੱਜਾ ਦੌੜ ਨਾ ਕਰੋ, ਅਸੀਂ ਆ ਜਾਵਾਂਗੇ, ਕੋਈ ਚੱਕਰ ਨਹੀਂ। ਅਸੀਂ ਆਪਦਾ ਹੱਕ ਦਾ ਜਿਹੜਾ ਕਹਿਣਾ ਚਾਹ ਰਹੇ, ਉਹ ਸਿਰਫ ਇਸ ਕਰਕੇ ਅਸੀਂ ਸ਼ਾਇਦ ਨਹੀਂ ਆਏ ਕਿਉਂਕਿ ਅੱਜ ਦੇ ਟਾਈਮ 'ਚ ਬਹੁਤ ਵਧੀਕੀਆਂ ਹੋ ਰਹੀਆਂ, ਜਿੱਦਾਂ ਸਾਨੂੰ ਸੁਣਨ ਨੂੰ ਮਿਲਦੀਆਂ। ਸਾਨੂੰ ਬਿਲਕੁਲ ਵਾਕਈ ਇਸ ਗੱਲ ਦਾ ਹੈ ਸੀ ਕਿ ਸਾਡੇ ਨਾਲ ਕੋਈ ਨਜਾਇਜ਼ ਨਾ ਹੋ ਜਾਵੇ।
ਬਿਲਕੁਲ ਜੀ।
ਇਸ ਲਈ ਅਸੀਂ ਬਿਲਕੁਲ ਥੋੜਾ ਜਿਹਾ ਪਾਸੇ ਰਹਿ ਕੇ ਗੱਲ ਕੀਤੀ ਹੈ, ਤਾਂ ਕਿ ਸਾਰੀ ਸੰਗਤ।